ਘਟਨਾ ਵਾਪਰੀ ਜਿਹੜੀ ਗੋਲੀ ਚੱਲੀ?
ਘਟਨਾ ਵਾਪਰੀ ਹੈ ਕਿ ਰਾਤੀ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ।
ਹਾਂਜੀ।
ਉੱਥੇ ਸਾਡੀ ਤੂੰ ਤੂੰ ਮੈਂ ਰਸੀਦਾਂ ਤੋਂ ਹੋਈ ਆ।
ਹਾਂਜੀ, ਕਿੰਨਾ ਨਾਲ ਹੋਈ?
ਰਸੀਦਾਂ ਆਪ ਦੀ ਪਾਰਟੀ ਨਾਲ ਹੋਈ ਆ, ਆਪ ਦੇ ਵਰਕਰਾਂ ਨਾਲ।
ਅੱਛਾ ਜੀ। ਹਾਂਜੀ।
ਅਸੀਂ ਰਸੀਦਾਂ ਮੰਗਦੇ, ਰਸੀਦਾਂ ਦਿੰਦੇ ਨਹੀਂ।
ਹਾਂ ਹਾਂ।
ਉੱਥੇ ਸਾਡੀਆਂ ਅੰਦਰੋਂ ਅੰਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪਿੰਡ ਆਣ ਕੇ ਅਸੀਂ ਆਪ ਦੀ ਫੈ ਯਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਜਿਹਦੇ ਸੁਖਬੀਰ ਸਿੰਘ, ਆਲਮ ਸਿੰਘ, ਹੋਰ ਉਹਨਾਂ ਦੇ ਸਾਥੀ ਬਹੁਤ ਨੇ ਪਿੰਡ ਵਾਲੇ।
ਕਿੰਨੇ ਕੀਤਾ, ਕੀ ਨਾਂ ਕੀ ਉਹਨਾਂ ਦਾ? ਹਾਂ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ।
ਤੇ ਜਿਹੜੇ ਸਾਡੇ ਦੋ ਬੰਦਿਆਂ ਨੂੰ, ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ, ਉਹਨਾਂ ਸੱਟ ਲਾਈ ਬਾਲਾ ਮਾਰ ਕੇ।
ਹਾਂਜੀ। ਕੀ ਨਾਂ ਕੀ ਉਹਦਾ?
ਉਹਦਾ ਨਾਂ ਹੈਗਾ ਕੁਲਦੀਪ ਕੌਰ।
ਅੱਛਾ ਜੀ, ਉਹ ਮੌਕੇ ਤੇ ਮੌਤ ਹੋ ਗਈ?
ਕੁਲਦੀਪ ਕੌਰ ਮੌਕੇ ਤੇ ਮੌਤ ਹੋ ਗਈ ਆ।
ਹਾਂਜੀ।
ਇੱਕ ਸਾਡੇ ਪ੍ਰੇਮ ਸਿੰਘ ਪੁੱਤਰ ਮੱਸਾ ਸਿੰਘ, ਉਹਨਾਂ ਦੇ ਸਿਰਲੇ ਵੱਜੇ ਆ, ਗੋਲੀ ਵੱਜੀ ਆ।
ਹਾਂਜੀ। ਹਾਂ ਹਾਂ। ਹਾਂ ਹਾਂ।
ਤੇ ਜਿਹੜਾ ਸ਼ਮਸ਼ੇਰ ਸਿੰਘ, ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ।
ਹਾਂ ਹਾਂ।
ਉਹਨੂੰ ਵੀ ਸੱਟਾਂ ਬਹੁਤ, ਸਰਲੇ ਵੀ ਗ- ਜਿਹੜਾ ਸ਼ਮਸ਼ੇਰ ਸਿੰਘ ਨੂੰ ਵੱਜੇ ਆ ਲੱਤਾਂ ਦੇ।
ਤੇ ਕਿੱਥੇ ਆ ਹੁਣ ਉਹ?
ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਦੇ ਦਾਖਲ ਆ।
ਅੱਛਾ ਜੀ। ਅੱਛਾ ਜੀ, ਤੇ ਪੁਲਿਸ ਪਹੁੰਚੀ ਮੌਕੇ ਤੇ?
ਹੁਣ ਪੁਲਿਸ ਪਹੁੰਚੀ ਮੌਕੇ ਤੇ।
ਹਾਂਜੀ।
ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ।
ਹਾਂ ਹਾਂ।
ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਉਹ ਰਾਤ ਦੀ ਕਰਨ ਰਹੇ ਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ। ਉਹਨਾਂ ਨੂੰ ਅਰੈਸਟ ਕਰਨੀ ਚਾਹੀਦੀ ਉਹਨਾਂ ਦੀ।
ਕੋਈ ਹੋਇਆ ਕੋਈ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕੋਈ ਬੰਦਾ ਜੀ?
ਬੰਦੇ ਦੋ ਉਹਨਾਂ ਤੇ ਅਰੈਸਟ ਕੀਤੇ ਆ, ਹੀਰਾ ਸਿੰਘ ਪੁੱਤਰ ਬੰਤਾ ਸਿੰਘ, ਗੁਰਚਰਨ ਸਿੰਘ ਪੁੱਤਰ ਵੀਰ ਸਿੰਘ, ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ।
ਅੱਛਾ ਜੀ।
ਮੇਰੇ ਵੀਰ ਜੀ ਨੇ, ਮੇਰੇ ਭਰਜਾਈ ਜੀ, ਤੇ ਮਤਲਬ ਕਿ ਮਤਲਬ ਕਿ ਲੜਾਈ ਹੋਈ ਜਿੱਦਣ ਦੀ ਇਹਨਾਂ ਨੇ, ਮੈਨੂੰ ਪਤਾ ਲੱਗਾ ਫੋਨ ਤੇ, ਇਸ ਕਰਕੇ ਅਸੀਂ ਉਦੋਂ ਦੇ ਆਏ ਆ। ਤੇ ਮੇਰੇ ਵੀਰ ਜੀ ਦਾ ਘਰ ਉੱਜੜ ਗਿਆ ਇੱਕ ਹਿਸਾਬ ਦਾ। ਸਾਨੂੰ ਇਨਸਾਫ ਚਾਹੀਦਾ ਜੇ। ਇਹ ਜਿਹੜੇ ਇਹਨਾਂ ਨੇ ਮਤਲਬ ਕਿ ਹਥਿਆਰ ਚੱਲੇ, ਇੰਨੇ ਜ਼ਿਆਦਾ ਹਥਿਆਰ ਚੱਲੇ, ਜਿੱਦਾਂ ਅੱਤਵਾਦ ਦੇ ਮੁਕਾਬਲੇ ਦੇ ਹੁੰਦੇ ਨਾ, ਬਿਲਕੁਲ ਇਸ ਤਰ੍ਹਾਂ ਇਹਨਾਂ ਨੇ ਆ ਕੇ ਇੰਨੇ ਹਥਿਆਰਾਂ ਤੇ ਆ ਕੇ ਆਤ ਮਤਲਬ ਕਿ ਬਿਲਕੁਲ ਹਥਿਆਰਾਂ ਦੇ ਨਾਲ ਕੀਤੀ ਜੇ ਵਾਰਦਾਤ।
ਪੰਚਾਇਤੀ ਚੋਣਾਂ ਚੱਲਣ ਡੀਆਂ ਤੇ ਚੋਣ ਜਾਬਤਾ ਲੱਗਾ, ਹਥਿਆਰ ਫਿਰ ਵੀ ਇਹਨਾਂ ਕੋਲ ਕਿਸ ਤਰ੍ਹਾਂ ਜਾਂਦੇ?
ਬਿਲਕੁਲ ਕਿੱਥੋਂ ਅਸੀਂ ਜੋ ਅਸੀਂ ਸਵਾਲ ਕਰਦੇ, ਕਿੱਥੋਂ ਆ ਗਏ ਇੰਨੇ ਹਥਿਆਰ ਇਹਨਾਂ ਕੋਲ? ਇੰਨੀਆਂ ਸਾਰੀਆਂ ਪੁ- ਪੁਲਿਸ ਨੇ ਗੋਲੀਆਂ, ਅ, ਤੁਹਾਨੂੰ ਪਤਾ ਕਿ ਉਹ ਕਾਰਤੂਸ ਜਿਹੜੇ ਵਗੈਰਾ ਸਾਰੇ ਇਕੱਠੇ ਕਰਕੇ ਖੜੇ ਜੇ, ਉਹ ਪੁਲਿਸ ਕੋਲ ਹਜੇ ਵੀ ਹੈਗੇ ਜੇ।
ਤੇ ਹੁਣ ਲਾਸ਼ ਰੱਖ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਪਿੰਡ?
ਲਾ- ਇਹ ਮੈਂ ਸਾਡੇ ਇਨਸਾਫ ਚਾਹੀਦਾ। ਸਾਡੇ ਮੇਰੇ ਭਰਾ ਦਾ ਤਾਂ ਘਰ ਉੱਜੜ ਗਿਆ ਜੇ। ਇਹ ਤਾਂ ਤੁਸੀਂ ਸਾਰੇ ਜਾਣਦੇ ਕਿ ਉਹ ਕਾਹਦੇ ਜੋਗੇ ਰਹਿ ਗਏ, ਅਸੀਂ ਤਾਂ ਦਿਹਾੜੀਦਾਰ ਬੰਦੇ ਆ।
ਪੁਲਿਸ ਪੁਲਿਸ ਗ੍ਰਿਫਤਾਰ ਨਹੀਂ ਕਰ ਰਹੀ ਦੋਸ਼ੀਆਂ ਨੂੰ?
ਹਾਂਜੀ, ਕਰਨੇ ਉਹਨਾਂ ਦੀ ਲਿ- ਜਨਾਨੀ ਪੁਲਿਸ ਲਿਆ ਕੇ ਉਹਨਾਂ ਦੀਆਂ ਜਨਾਨੀਆਂ ਨੂੰ ਖੜਨ, ਫਿਰ ਆਪੇ ਉਹ ਅੱਗੇ ਆਉਣਗੇ।
ਕੋਈ ਕਾਰਵਾਈ ਨਹੀਂ ਸਾਡੇ ਹੋਣੇ ਚ।
ਤੇ ਲਾਸ਼ ਦਾ ਸੰਸਕਾਰ ਕਦੋਂ ਕੀਤਾ ਜਾਊਗਾ?
ਅਸੀਂ ਇਹ ਕਰਨਾ ਨਹੀਂ ਜੇ ਸੰਸਕਾਰ, ਕਿਉਂਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਜਦੋਂ ਤੱਕ ਉਹਨਾਂ ਸਾਰੇ ਗ੍ਰਿਫਤਾਰ ਨਹੀਂ ਹੋਏ, ਉਦੋਂ ਤੱਕ ਇਨਸਾਫ ਕੀ ਸੰਸਕਾਰ ਨਹੀਂ ਕਰਾਂਗੇ।
ਮਸਲਾ ਇਹ ਹੈ ਜੀ ਕਿ ਸਾਡੇ ਇਲੈਕਸ਼ਨ ਦੇ ਵਿੱਚ ਜਿਹੜੀ ਲੜਾਈ ਹੋਈ ਆ, ਜਦੋਂ ਕਾਗਜ਼ ਜਮ੍ਹਾਂ ਕਰਾਉਣ ਗਏ ਨੇ ਰਾਜਸਥਾਨ ਸੀ, ਉੱਥੇ ਇਹਨਾਂ ਦੀ ਲੜਾਈ ਹੋਈ, ਉਸ ਤੋਂ ਬਾਅਦ ਪਿੰਡ ਆ ਕੇ ਲੜਾਈ ਹੋਈ ਆ। ਦੂਜੀ ਧਿਰ ਵਾਲੇ ਬੰਦੇ ਜਿਹੜੇ ਬਹੁਤ ਖਤਰਨਾਕ ਬੰਦੇ ਨੇ, ਉਹਨਾਂ ਨੇ ਕੀ ਕੀਤਾ, ਪੂਰੀ ਸਾਜ਼ਿਸ਼ ਦੇ ਨਾਲ ਆਪਣੇ ਬਾਹਰੋਂ ਬੰਦੇ ਮੰਗਾ ਕੇ ਨਾਲ ਜਿਹੜੇ ਗੈਂਗਸਟਰ ਜਿਹੜੇ ਪਾਲੇ ਉਹਨਾਂ ਨਾਲ ਜਿਹੜੇ ਉਹਨਾਂ ਦੇ ਸੱਜਣ ਮਿੱਤਰ ਵੀ ਲਾਗੇ ਜਿਹੜੇ, ਉਹਨੇ ਪਿੰਡ ਆ ਕੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਨੇ ਸਾਡੇ ਤੇ। ਸਾਡੇ ਬੰਦਿਆਂ ਦਾ ਕੋਈ ਕਸੂਰ ਨਹੀਂ ਆ, ਨਾ ਇਹਨਾਂ ਕੋਲ ਕੋਈ ਹਥਿਆਰ ਆ, ਨਾ ਹੀ ਉਹ ਕੋਈ ਲੜਾਈ ਦੇ ਮੂਡ ਦੇ ਵਿੱਚ ਸੀ। ਬਾਕੀ ਇਹਨਾਂ ਨੇ ਆ ਕੇ ਇਹਨਾਂ ਨੇ ਪਿੰਡ ਦਾ ਬਹੁਤ ਜ਼ਿਆਦਾ ਗਦਰ ਮਚਾਇਆ, ਲੋਕਾਂ ਨੇ ਭੱਜ ਕੇ ਜਾਨਾਂ ਬਚਾਈਆਂ ਨੇ ਗਾੜੀਆਂ। ਇੰਨਾ ਜ਼ਿਆਦਾ ਇਹਨਾਂ ਨੇ ਗੋਲੀ ਚਲਾਈ, ਜਿਸ ਤਰ੍ਹਾਂ ਦੀਵਾਲੀ ਦੇ ਪਟਾਕੇ ਚੱਲਦੇ ਨੇ ਇਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ ਨੇ, ਲੋਕਾਂ ਨੇ ਭੱਜ ਕੇ ਜਾਨ ਬਚਾਈ ਹੈ ਆਪਣੀ। ਬਹੁਤ ਜ਼ਿਆਦਾ ਕਿ ਬੁਰਾ ਹਾਲ ਕੀਤਾ ਇਹਨਾਂ ਲੋਕਾਂ ਦਾ।
ਕਿੰਨੇ ਕੁ ਜਾਣੇ ਸੀ?
ਇਹ ਘੱਟ ਤੋਂ ਘੱਟ ਕੋਈ ਵੀਹ ਤੋਂ ਪੱਚੀ ਬੰਦੇ ਸੀ।
ਕੋਈ ਨਾਮ ਹੀ ਹੈ ਉਹਨਾਂ ਦਾ ਜੀ?
ਹਾਂਜੀ, ਨਾਮ ਵੀ ਹੈਗਾ ਜੀ ਸੁਖਰਾਜ ਸਿੰਘ ਹੇਰ, ਆਲਮ ਸਿੰਘ ਹੇਰ, ਸੁਖਰਾਜ ਜੁਗਰਾਜ ਆਪਣਾ ਜਗਰੂਪ ਸਿੰਘ ਹੇਰ, ਤੇ ਆਪਣਾ ਇਹਨਾਂ ਦੇ ਹੈਗੇ ਨੇ ਕੀ ਉਹਨੂੰ ਕਹਿੰਦੇ ਆ ਮੇਜਰ ਸਿੰਘ, ਜਿਹੜਾ ਜਿਹਨੇ ਸਰਪੰਚੀ ਦਾ ਯਾਨੀ ਕਿ ਆਪਣਾ ਫਾਰਮ ਭਰੇ ਸੀ ਜਿਹਦੇ ਨਾਂ ਦੇ, ਉਹ ਮੇਜਰ ਸਿੰਘ।
ਕੀ ਨਾਮ? ਇਹ ਹੁਣ ਕਾਰਵਾਈ ਜਿਹੜੀ ਕਿਹਦੀ ਸ਼ਹਿ ਤੇ ਨਹੀਂ ਹੋਣ ਡਈ ਜਿਹੜੀ?
ਕਾਰਵਾਈ ਇਹ ਵੇਖੋ ਜਿਹੜਾ ਇਹਨਾਂ ਦੇ ਕੋਈ ਆਪਣੇ ਨਿੱਜੀ ਬੰਦੇ ਨੇ, ਜਿਹੜਾ ਇਹਨਾਂ ਦਾ ਸਾਬਕਾ ਸਰਪੰਚ ਹੈ ਜਿਹੜਾ, ਇੱਕ ਮੌਜੂਦਾ ਸਰਪੰਚ ਆ ਸਰਦਾਰ ਚਰਨ ਸਿੰਘ ਤੇ ਸਾਬਕਾ ਸਰਪੰਚ ਸਰਦਾਰ ਮਹਿੰਦਰ ਸਿੰਘ, ਇਹ ਸਾਰਾ ਉਹਨਾਂ ਦੀ ਸਹਿ ਤੇ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ।
ਇਹ ਉਹ ਇਹ ਆਪਣਾ ਕੇਸ ਨੂੰ ਕਿਸੇ ਬੰਨੇ ਵੀ ਲੱਗਣ ਨਹੀਂ ਦੇਂਦੇ।
ਤੇ ਪੁਲਿਸ ਗ੍ਰਿਫਤਾਰ ਨਹੀਂ ਕਰ ਰਹੀ ਦੋਸ਼ੀ?
ਪੁਲਿਸ ਜਿਹੜੀ ਹੈ, ਪੁਲਿਸ ਆਪਣਾ ਪੂਰਾ ਜ਼ੋਰ ਲਾ ਰਹੀ ਆ। ਪੁਲਿਸ ਸਾਡਾ ਬਹੁਤ ਸਾਥ ਦਿੱਤਾ ਹੁਣ ਤੱਕ, ਬਹੁਤ ਸਾਥ ਦਿੱਤਾ। ਅਸੀਂ ਜਦੋਂ ਹੀ ਉਹਨੂੰ ਬੁਲਾਇਆ ਉਹਨਾਂ ਉਹ ਆਏ ਨੇ, ਉਹਨਾਂ ਨੇ ਸਾਰਾ ਕੁਝ ਕੀਤਾ, ਹੁਣ ਅੱਗੇ ਵੀ ਕਾਰਵਾਈ ਕਰਦੀ ਪਈ ਆ। ਬਾਕੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਿਲਕੁਲ ਪਾਰਟੀ ਬਾਜੀ ਦਾ ਮਸਲਾ ਜੀ, ਬਿਲਕੁਲ ਪਾਰਟੀ ਬਾਜੀ ਦਾ ਮਸਲਾ ਜੀ।
ਇਹ ਪਾਰਟੀ ਦਾ ਇਹ ਤੇ ਕਿਹੜੀ ਪਾਰਟੀ?
ਇਹਨਾਂ ਦਾ ਇਹਨਾਂ ਦਾ ਮੁੱਖ ਕਾਰਨ ਆ ਪੰਚਾਇਤੀ ਪੈਲੀ ਦਾ।
ਤੁਸੀਂ ਕਿਹੜੇ ਤੁਹਾਡੇ ਨਾਲ ਸੰਪਰਕ ਜੇ?
ਠੀਕ ਹੈ ਜੀ। ਮੈਂ ਜੀ ਮੈਂ ਕਾਂਗਰਸ ਤੋਂ ਤੁਹਾਡੇ ਨਾਲ ਸੰਪਰਕ ਹੈ ਜੀ।
ਤੇ ਦੂਜੇ ਜਿਹੜੇ ਆ?
ਦੂਜੀ ਹੋ ਗਈ ਆਮ ਆਦਮੀ ਪਾਰਟੀ ਨਾਲ ਸੰਪਰਕ ਹੈ ਜੀ। ਹਾਂਜੀ, ਮਤਲਬ ਉਹਨਾਂ ਨੂੰ ਹਜਮ ਨਹੀਂ ਹੋਇਆ ਸਾਡੇ ਬੰਦੇ ਜਿਹੜੇ ਸੀ, ਸਾਡੇ ਬੰਦੇ ਮਤਲਬ ਬਿਲਕੁਲ ਜਿੱਤਦੇ ਸੀ, ਠੀਕ ਹੈ, ਉਹ ਸਾਡੇ ਬਹੁਮਤ ਸੀ, ਉਹ ਉਹਨਾਂ ਨੂੰ ਉਹਨਾਂ ਕੋਲ ਸਵੀਕਾਰ ਨਹੀਂ ਹੋਈ ਉਹਨਾਂ ਦੇ ਕੋਲੋਂ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਝਗੜਾ ਕੀਤਾ, ਉਹਦੇ ਵਿੱਚ ਸਾਡੀ ਜਿਹੜੀ ਇੱਕ ਕੁਲਦੀਪ ਕੌਰ ਜੀ ਮੇਰੇ ਭਰਜਾਈ ਨੇ, ਇਹਨਾਂ ਦੀ ਡੈਥ ਹੋ ਗਈ ਆ।
ਇਹ ਕਿੱਦਾਂ ਦੀ ਕਾਰਵਾਈ ਹੋਈ ਹੈ?
ਇਹ ਇਹ ਆਪਣਾ ਚਾਰ ਤਰੀਕ ਦੀ ਹੋਈ ਹੈ ਜੀ, ਜਿੱਦਣ ਕਾਗਜ਼ ਜਮ੍ਹਾਂ ਹੋਏ ਨੇ ਉਦੋਂ
ਅੱਛਾ ਜੀ।
ਤੇ ਲਾਸ਼ ਦਾ ਸੰਸਕਾਰ ਕਦੋਂ ਕੀਤਾ ਜਾਊਗਾ?
ਦਾ। ਇਹਦਾ ਸਰਕਾਰ ਅਸੀਂ ਅਣਮਿੱਥੇ ਸਮੇਂ ਤੱਕ ਅਸੀਂ ਜਿਹੜਾ ਇਹਨੂੰ ਡੈੱਡ ਬੋਡੀ ਰੱਖ ਕੇ ਪ੍ਰਸ਼ਾਸਨ ਦੇ ਕੋਲੋਂ ਆਪਾਂ ਮੰਗ ਕਰਨੀ ਆ ਕਿ ਵੱਧ ਤੋਂ ਵੱਧ ਜਿਹੜੀ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨੀ ਦੇਰ ਪ੍ਰਸ਼ਾਸਨ ਸਾਡੀ ਮੰਗ ਨੂੰ ਨਹੀਂ ਪ੍ਰਵਾਨ ਕਰਦਾ, ਨਹੀਂ ਮਨਜ਼ੂਰ ਕਰਦਾ, ਉਨੀ ਦੇਰ ਤੱਕ ਅਸੀਂ ਸੰਸਕਾਰ ਜਿਹੜਾ ਡੈੱਡ ਬੋਡੀ ਰੱਖ ਕੇ ਕਰ ਨਹੀਂ ਕਰਾਂਗੇ, ਡੈੱਡ ਬੋਡੀ ਰੱਖ ਕੇ ਕਰਨਾ।
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਕੋਈ ਪਰਚੇ ਕੀਤੇ ਗਏ ਇਹਨਾਂ ਦੇ?
ਹਾਂਜੀ, ਪਰਚੇ ਉਹਨਾਂ ਦੇ ਸਤਾਈਆਂ ਬੰਦਿਆਂ ਦੇ ਪਰਚੇ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਪੰਜ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ।
ਹੂੰ ਤੁਸੀਂ ਕੀ ਮੰਗ ਕਰਦੇ ਜੀ ਹੁਣ ਬਾਕੀ?
ਹਾਂਜੀ, ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਰਹਿੰਦੇ ਆ ਉਹ ਵੀ ਗ੍ਰਿਫਤਾਰ ਕੀਤੇ ਜਾਣ।
ਹੋਰ ਕੋਈ ਤੁਹਾਡੇ ਬੰਦੇ ਦੇ ਉਹਦੇ ਵੀ ਕੋਈ ਸੱਟਾਂ ਲੱਗੀਆਂ?
ਹਾਂਜੀ, ਇੱਕ ਪ੍ਰੇਮ ਸਿੰਘ ਹੈ ਜਿਹਦੇ ਗੋਲੀ ਵੱਜੀ ਹੈ, ਗੋਲੀ ਦੇ ਛਰੇ ਵੱਜੇ ਨੇ, ਉਹ ਗੁਰੂ ਨਾਨਕ ਹਸਪਤਾਲ ਦੇ ਵਿੱਚ ਦਾਖਲ ਹੈ ਜੀ। ਇੱਕ ਸ਼ਮਸ਼ੇਰ ਸਿੰਘ ਆ, ਉਹਦੇ ਸਿਰ ਦੇ ਵਿੱਚ ਬਹੁਤ ਗੰਭੀਰ ਸੱਟ ਆ, ਉਹ ਵੀ ਬਹੁਤ ਯਾਨੀ ਕਿ ਉਹਨਾਂ ਦਾ ਸੀਰੀਅਸ ਹੈ, ਉਹ ਵੀ ਇਹ ਵੀ ਗੁਰੂ ਨਾਨਕ ਹਸਪਤਾਲ ਦੇ ਵਿੱਚ ਦਾਖਲ ਆ। ਅਸੀਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਬੰਦੇ ਜਿਹੜੇ ਜ਼ਖਮੀ ਹੋਏ ਨੇ, ਇਹਨਾਂ ਦੇ ਵੀ ਇਲਾਜ ਦਾ ਜਿਹੜਾ ਕੋਈ ਮਤਲਬ ਸਰਕਾਰ ਵੱਲੋਂ, ਕਿਉਂਕਿ ਪੰਚਾਇਤ ਦੇ ਚੋਣਾਂ ਦੇ ਵਿੱਚ ਸਾਰਾ ਕੁਝ ਹੋਇਆ, ਗੌਰਮੈਂਟ ਵੱਲੋਂ ਵੀ ਜਿਹੜੀ ਸਾਡੀ ਕੋਈ ਸਹੂਲਤ ਜਿਹੜੀ ਸਹਾਇਤਾ ਕੀਤੀ ਜਾਵੇ, ਇਹਨਾਂ ਦੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪੰਚਾਇਤੀ ਪੈਲੀ ਦਾ ਕੀ ਕਹਿਣ ਦੇ ਤੁਸੀਂ?
ਇਹ ਇਹ ਪੰਚਾਇਤੀ ਪੈਲੀ ਜਿਹੜੇ ਜਿਨ੍ਹਾਂ ਨੇ ਦੂਜੇ ਧੜੇ ਦੇ ਬੰਦੇ ਜਿਹੜੇ ਜਿਨ੍ਹਾਂ ਨੇ ਆਪਣਾ ਗੋਲੀ ਚਲਾਈ ਆ, ਇਹ ਸਾਰੇ ਹੀ ਪੰਚਾਇਤੀ ਪੈਲੀ ਪਾਉਂਦੇ ਨੇ।
ਸ਼ੁਰੂ ਤੋਂ। ਔਰ ਝਗੜਾ ਜਿਹੜਾ ਪਿੰਡ ਦੇ ਪੰਚਾਇਤੀ ਪੈਲੀ ਦਾ ਹੀ ਆ ਵੀ ਦੂਜੇ ਦੂਜੇ ਧਿਰ ਦੀ ਸਰਕਾਰ ਬਣ ਗਈ ਤੇ ਸਾਡੀ ਪੰਚਾਇਤੀ ਪੈਲੀ ਛੁੱਟ ਜਾਣੀ ਆ ਤੇ ਸਾਨੂੰ ਖਤਰਾ ਇਹਨਾਂ ਤੋਂ, ਇਸ ਕਰਕੇ ਉਹਨਾਂ ਨੇ ਸਾਰੀ ਕਾਰਵਾਈ ਜਿਹੜੀ ਉਹ।
ਆੜੇ ਦੋਸ਼ ਲੱਗੇ ਤੁਹਾਡੇ ਪਰਿਵਾਰ ਤੇ ਗੋਲੀਆਂ ਚਲਾ ਕੇ ਕੁੱਟ ਮਾਰਤੀ ਤੇ ਜ਼ਖਮੀ ਕਰਤੇ, ਕੀ ਕਹਿਣਾ ਚਾਹੁੰਦੇ ਆ?
ਇਹ ਜਦੋਂ ਗਏ ਆ ਪੱਤਾ ਉੱਥੇ ਪੱਤਾ ਆਪਣੇ ਕਾਗਜ਼ ਕਰਨ ਦਾਖਲ, ਤੇ ਉੱਥੇ ਲੈ- ਉਹ ਗੱਲ ਪੈ ਗਏ, ਹੋਣ ਨਹੀਂ ਦਿੰਦੇ ਅੱਜ ਅੱਜ ਦੇ ਧਿਰ ਵਾਲੇ।
ਹਾਂਜੀ ਹਾਂਜੀ। ਦੂਜੀ ਧਿਰ ਵਾਲੇ? ਹਾਂਜੀ।
ਤੇ ਇਹਨਾਂ ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਗਏ ਹਾਂ ਤੇ ਕੋਈ ਇਹ ਜ਼ਿਆਦਾ ਬੰਦੇ ਸੀ, ਮਤਲਬ ਅਸੀਂ ਥੋੜ੍ਹੇ ਹਾਂ, ਤੇ ਮੁੜ ਕੇ ਉੱਥੇ ਆਹ ਪੁਲਿਸ ਨੂੰ ਕਹਿ ਕੇ ਤੇ ਆਪਣੇ ਘਰ ਦਾਖਲ ਕਰਾਏ ਆ।
ਅੱਛਾ। ਹਾਂ। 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 ਅੱਛਾ ਜੀ।
ਉੱਥੋਂ ਹਾਂ ਅਸੀਂ ਹੋ ਗਏ ਲੇਟ, ਕਿਉਂ ਇਹ ਕਾਗਜ਼ ਨਹੀਂ ਕਰਨ ਦਿੰਦੇ ਸਾਡੇ, ਤੇ ਅਸੀਂ ਜਦੋਂ ਲੇਟ ਹੋਏ ਆ, ਇਹ ਆਉਂਦਿਆਂ ਨੂੰ ਤਿਆਰ ਸੀ।
ਹਾਂ। ਹਾਂਜੀ।
ਇਹ ਸਾਡਾ ਮੁੰਡਾ ਬਾਹਰੋਂ ਦੁੱਧ ਦੇਣ ਆਇਆ ਤੇ ਉਹਦੇ ਉਹਨੂੰ ਉੱਥੇ ਘੇਰ ਲਿਆ ਤੇ ਅੱਗੋਂ ਮਤਲਬ ਇਹ ਇਹ ਪੈ ਗਏ ਨੇ, ਇਹਨਾਂ ਗੋਲੀਆਂ ਚਲਾਈਆਂ ਤੇ ਉਹ ਢਾਹ ਢੂਹ ਕੇ ਚਲੇ ਗਏ ਆ।
ਅੱਛਾ ਜੀ।
ਤੇ ਮੁੜ ਕੇ ਹੈਂ ਦੋ ਤਿੰਨ ਹੋਏ ਆ।
ਕਿੰਨੇ ਜ਼ਖਮੀ ਹੋਏ ਤੁਹਾਡੇ? ਕਿੰਨੇ ਬੰਦੇ ਜ਼ਖਮੀ ਹੋਏ? ਤੇ
ਇਹ ਕੱਲ੍ਹ ਪਰਸੋਂ ਗੋਲੀ ਚੱਲੀ, ਉਹਦੇ ਵਿੱਚ ਜਿਹੜੇ ਅਹ, ਮੌਤ ਹੋ ਗਈ ਹੈ, ਕੀ ਕਰ
ਇਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਤਰਿਆਨਵੇਂ ਜਿਹੜਾ ਵਾ ਦਰਜ ਕੀਤਾ ਗਿਆ ਵਾ, ਤਫਤੀਸ਼ ਕੀਤੀ ਗਈ ਆ। ਹੁਣ ਤੱਕ ਜਿਹੜੇ ਆ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਏ ਆ ਤੇ ਬੀਬੀ ਕੁਲਦੀਪ ਕੌਰ ਦਾ ਜਿਹੜਾ ਮ੍ਰਿਤਕ ਹੈ, ਉਹਨਾਂ ਦਾ ਪੋਸਟਮਾਰਟਮ ਕਰਵਾ ਕੇ ਵਾ- ਲਾਸ਼ ਜਿਹੜੀ ਉਹਨਾਂ ਦੀ ਵਾਰਸਾਂ ਦੇ ਹਵਾਲੇ ਕਰਤੀ ਆ। ਜੋ ਪਰਿਵਾਰ ਨਾਲ ਸਾਡਾ ਰਾਬਤਾ ਕਾਇਮ ਆ ਬਿਲਕੁਲ। ਉਹ ਉਹਨਾਂ ਨੇ ਇਹਨਾਂ ਦੱਸਿਆ ਵੀ ਉਹਨਾਂ ਦੇ ਕੁਛ ਰਿਸ਼ਤੇਦਾਰ ਯੂਪੀ ਤੋਂ ਆਉਣ ਵਾਲੇ, ਜਦੋਂ ਆਏ ਤਾਂ ਉਸ ਤੋਂ ਬਾਅਦ ਉਹ ਸੰਸਕਾਰ ਕਰਨਗੇ।
ਕੀ ਕਾਰਨ ਜਿਵੇਂ ਤੁਹਾਡੇ ਵੱਲੋਂ ਵੀ ਅਖਬਾਰਾਂ 'ਚ ਦਿੱਤਾ ਗਿਆ ਚੈਨਲਾਂ ਲਈ ਵੀ ਹਥਿਆਰ ਜਮ੍ਹਾਂ ਕਰੋ, ਜਿਵੇਂ ਚੋਣ ਜਾਬਤੇ 'ਚ ਵੀ।
ਹਥਿਆਰ ਜਮ੍ਹਾਂ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ, ਜਿਹਦੇ ਲਈ ਅਜੇ ਦੋ ਕੁ ਦਿਨ ਬਕਾਇਆ ਨੇ।
ਹਾਂਜੀ।
ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ, ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ। ਇਹ ਤਾਂ ਗੱਲ ਨਹੀਂ ਹੈਗੀ ਕੋਈ ਵੈਪਨਾਂ ਦੇ ਹੋ ਰਹੀ, ਹਥਿਆਰ ਬਿਲਕੁਲ ਜਮ੍ਹਾਂ ਕੀਤੇ ਜਾਣਗੇ, ਇਲੈਕਸ਼ਨ ਸ਼ਾਂਤੀ ਪੂਰਵਕ ਕਰਾਈ ਜਾਏਗੀ।
ਇੱਕ ਆ ਜਿਵੇਂ ਕਹਿ ਰਹੇ ਕਿ ਸੰਸਕਾਰ ਜਿਹੜਾ ਵਾ ਜਿੰਨ ਚਿਰ ਗ੍ਰਿਫਤਾਰੀ ਨਾ ਕੀਤੀ ਗਈ ਮੇਨ ਦੋਸ਼ੀ ਨੂੰ ਕੀਤਾ ਨਹੀਂ ਜਾਵੇਗਾ, ਰੋਸ ਮੁਜ਼ਾਹਰਾ ਕੀਤਾ ਉਹਨਾਂ ਅੱਜ, ਇਹਦੇ ਬਾਰੇ ਕੀ ਕਹਿਣਾ?
ਨਹੀਂ, ਚਾਰ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ, ਕੁੱਲ ਇਹਦੇ 'ਚ ਸਤਾਈ ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ।
ਹਾਂਜੀ।
ਠੀਕ ਹੈ ਜੀ, ਤੇ ਸਤਾਈ ਦੋਸ਼ੀਆਂ ਨੂੰ ਗ੍ਰਿਫਤਾਰ ਕਰਦਿਆਂ ਤੇ ਸਮਾਂ ਥੋੜ੍ਹਾ ਲੱਗ ਸਕਦਾ ਵਾ। ਠੀਕ ਆ, ਕੋਈ ਕਿਤੇ ਵੀ ਜਦੋਂ ਕਿਸੇ ਨੂੰ ਪਰਚਾ ਦਰਜ ਹੁੰਦਾ ਵਾ, ਹਰ ਬੰਦਾ ਨੱਠਦਾ ਦੂਰ ਤੱਕ ਜਾਂਦਾ ਹੈ ਨਾ ਜੀ। ਅਸੀਂ ਉਹਨਾਂ ਨੂੰ ਆਪਣੇ ਸਾਈਬਰ ਦੀ ਮਦਦ ਲੈ ਰਹੇ ਹਾਂ, ਹੋਰ ਵੀ ਟੀਮਾਂ ਦੀ ਮਦਦ ਲੈ ਕੇ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਾਂਗੇ।